ਬਹੁਤ ਹੀ ਮਸ਼ਹੂਰ ਮਾਡਲ ਅਤੇ ਵਲੌਗਰ ਢਿੱਲੋਂ ਪ੍ਰੀਤ ਨੂੰ ਤੁਸੀਂ ਸਾਰੇ ਜਾਣਦੇ ਹੋ। ਉਹ ਆਪਣੀਆਂ ਵੀਡੀਓਜ਼ ਅਤੇ ਵਲੌਗਸ ਕਰਕੇ ਹਮੇਸ਼ਾ ਚਰਚਾ ਵਿੱਚ ਰਹਿੰਦਾ ਹੈ। ਉਸ ਦੇ ਚਾਹੁਣ ਵਾਲੇ ਲੱਖਾਂ ਵਿੱਚ ਹਨ, ਜੋ ਉਸ ਦੀ ਹਰ ਇੱਕ ਪੋਸਟ ਨੂੰ ਪਸੰਦ ਕਰਦੇ ਹਨ। ਜੇ ਗੱਲ ਕਰੀਏ ਢਿੱਲੋਂ ਪ੍ਰੀਤ ਦੀ ਗੱਡੀਆਂ ਦੀ ਅਤੇ ਟਰੈਕਟਰਾਂ ਦੀ, ਤਾਂ ਉਸ ਕੋਲ ਕਾਫੀ ਮਹਿੰਗੀਆਂ ਗੱਡੀਆਂ ਹਨ ਅਤੇ ਕਈ ਟਰੈਕਟਰ ਵੀ ਹਨ। ਹਾਲ ਹੀ ਵਿੱਚ ਉਸ ਬਾਰੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਉਸ ਦੇ ਫੈਨਸ ਨੇ ਕਮੈਂਟ ਕਰਨਾ ਸ਼ੁਰੂ ਕਰ ਦਿੱਤਾ। ਜੀ ਹਾਂ, ਹਾਲ ਹੀ ਵਿੱਚ ਢਿੱਲੋਂ ਪ੍ਰੀਤ ਨੇ ਇੱਕ ਨਵਾਂ ਟਰੈਕਟਰ ਖਰੀਦਿਆ ਹੈ। ਉਹਦੀ ਵੀਡੀਓ ਵੀ ਉਸਨੇ ਆਪਣੇ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀ ਹੈ। ਜਿਵੇਂ ਹੀ ਵੀਡੀਓ ਆਈ, ਲੋਕਾਂ ਨੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਤੇ ਉਸ ਨੂੰ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਟਰੈਕਟਰ ਲੈਣ ਵੇਲੇ ਉਹ ਲੱਡੂ ਵੰਡਦਾ ਵੀ ਨਜ਼ਰ ਆਇਆ। ਵੀਡੀਓ ਵਿੱਚ ਢਿੱਲੋਂ ਪ੍ਰੀਤ ਨੇ ਆਪਣੇ ਚਾਹੁਣ ਵਾਲਿਆਂ ਲਈ ਖਾਸ ਗੱਲ ਵੀ ਕਹੀ। ਕੀ ਕਿਹਾ, ਤੁਸੀਂ ਵੀਡੀਓ ਵਿੱਚ ਦੇਖੋ।
ਇੱਕ ਹੋਰ।
ਇੱਕ ਹੋਰ ਲੈ ਵੀ ਮਿੱਤਰਾ, ਇੱਕ ਟਰੈਕਟਰ ਹੋਰ।
ਹੋਰ ਅਜਿਹੀਆਂ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।